ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਚੀਫ ਕੋਆਰਡੀਨੇਟਰ ਸ੍ਰੀ ਆਕਾਸ਼ ਆਨੰਦ ਜੀ ਪਹੁੰਚ ਗਏ ਨੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਭਵਨ ਜਲੰਧਰ ਵਿਖੇ, ਜਿਨ੍ਹਾਂ ਦੇ ਆਉਣ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਨਿੱਘਾ ਸਵਾਗਤ, ਬੈਂਡ ਵਾਜਿਆਂ ਦੇ ਨਾਲ ਜ਼ੋਰਦਾਰ ਸਵਾਗਤ, BSP ਦੇ ਨਾਅਰਿਆਂ ਦੇ ਨਾਲ। ਇਸ ਮੌਕੇ ਦੀਆਂ ਤਸਵੀਰਾਂ ਦੇ ਵਿੱਚ ਕੇਂਦਰੀ ਇੰਚਾਰਜ ਸ੍ਰੀ ਰਣਧੀਰ ਸਿੰਘ ਬੈਨੀਪਾਲ ਜੀ, ਉਹਨਾਂ ਦੇ ਨਾਲ ਕੇਂਦਰੀ ਜਨਰਲ ਸੈਕਟਰੀ ਸਟੇਟ ਪੰਜਾਬ ਦੇ ਇੰਚਾਰਜ ਸ੍ਰੀ ਵਿਪਲ ਕੁਮਾਰ ਜੀ, ਸੂਬੇ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਸਟੇਟ ਦੇ ਇੰਚਾਰਜ ਸ੍ਰੀ ਗੁਰਨਾਮ ਸਿੰਘ ਚੌਧਰੀ ਜੀ, ਸਟੇਟ ਦੇ ਇੰਚਾਰਜ ਕੁਲਦੀਪ ਸਿੰਘ ਸਰਦੂਲਗੜ੍ਹ, ਸਟੇਟ ਦੇ ਇੰਚਾਰਜ ਅਜੀਤ ਸਿੰਘ ਭੈਣੀ ਜੀ, ਹੋਰ ਵੱਖ-ਵੱਖ ਆਗੂ ਅਤੇ ਬਸਪਾ ਦੇ ਵਰਕਰ, ਸਮਰਥਕ ਅਤੇ ਜ਼ੋਰਦਾਰ ਸਵਾਗਤ ਕਰਦੀਆਂ ਭੰਗੜੇ ਦੀਆਂ ਟੀਮਾਂ ਵੱਲੋਂ ਆਏ ਹੋਏ ਮੁੱਖ ਮਹਿਮਾਨ ਦਾ ਨਿੱਘਾ ਸਵਾਗਤ। ਆਪ ਵੇਖ ਰਹੇ ਨੇ ਮੌਕੇ ਦੀਆਂ ਤਸਵੀਰਾਂ।